ਕਾਹਣੀਆਂ ਪਾ ਰਿਹਾ ਏ। ਨਾ ਓਏ ਨਾ, ਓ ਨਾ ਓਏ ਨਾ।
ਓ ਬੱਬੇ।
ਕੋਚ ਸਾਹਿਬ ਪੂਰੇ ਗੁੱਸੇ ਚ ਆਏ ਹੋਏ ਨੇ।
ਸੁਣਦਾ ਨਹੀਂ ਪਿਆ, ਛੱਡ ਗੁੱਡਾ ਵੀ।
ਆ ਬਾਈ, ਇਸ ਇੱਕ ਗੁੱਡੀ ਵੱਢੀ ਗਈ ਹੈ। ਸੋ ਬਹੁਤ ਮਨ ਨੂੰ ਤਸੱਲੀ ਮਿਲ ਰਹੀ ਹੈ। ਹਵਾ ਦੇ ਕਾਰਨ ਪੇਚੇ ਰੁਕ ਰਹੇ ਮੇਰੇ ਵੀਰਿਓ, ਤੇ ਤੁਹਾਨੂੰ ਮਿਲਦਾ ਇੱਕ ਟੁੱਟੀ ਡੰਡੀ ਵਾਲਾ ਕੱਪ।
ਮਿੱਤਰੋ, ਗੁੰਝਲਾਂ ਦੇਖੋ।
ਸਵਾਗਤ ਕਰਦੇ ਹਾਂ ਗਾਇਸ ਤੁਹਾਡਾ ਫਿਰ ਤੋਂ ਇੱਕ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਸਟਾਰਟ ਹੋਈ ਸਾਡੀ ਯਾਰ ਕਿੰਨੇ ਵਜੇ ਆਇਆ ਹੂੰ? ਇੱਕ ਵਜੇ ਸਟਾਰਟ ਹੋ ਰਹੀ ਸਾਡੀ ਵੀਡੀਓ। ਤੇ ਅੱਜ ਅਸੀਂ ਆਏ ਹੋਏ ਆ ਯਾਰ ਜਸ਼ਨਦੀਪ ਸਿੰਘ ਤੋਂ ਆਏ ਹੋਏ ਆ ਤੇ ਗੁੱਡੀ ਉਡਾਵਾਂਗੇ। ਤੇ ਤੁਸੀਂ ਮਾਹੌਲ ਚਾਲ ਚੈੱਕ ਕਰ ਸਕਦੇ ਇੱਧਰ ਦਾ। ਤੇ ਤੇ ਪਤੰਦਰ ਹੋਣ ਦੇਖ ਲਓ, ਗੁੱਡੀਆਂ ਲਿਆ ਕੇ ਖਲੋਤੇ ਨੇ। ਕਾਈਟ ਵਲੌਗ ਤੇ ਲਾਸਟ ਤੱਕ ਵੀਡੀਓ ਬਣੇ ਰਹੋ। ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਸੋ ਹੁਣ ਗੁੱਡੀ ਉਡਾਵਾਂਗੇ ਤੇ ਪਿੱਛੇ ਤੁਸੀਂ ਆਈ ਨਹੀਂ ਆ ਗਿਆ ਈ, ਆ ਗਿਆ ਈ, ਆ ਗਿਆ ਈ।
ਨਹੀਂ।
ਤੇ ਹੁਣ ਆਇਆ ਉਡਾਵਾਂਗੇ ਆਪਾਂ। ਸੋ ਹੁਣ ਗੁੱਡੀਆਂ ਵਧਾਵਾਂਗੇ ਤੇ ਪੇਚੇ ਲਾਵਾਂਗੇ ਤੇ ਬਣੇ ਰਹੋ ਵੀਡੀਓ ਤੋਂ ਲਾਸਟ ਤੱਕ। ਨਹੀਂ ਵਧਾਤੀ ਗੁੱਡੀ। ਉਹ ਇੱਕ ਉੱਪਰ ਉੱਡ ਰਿਹਾ ਓਏ, ਇਹ ਵੀ ਕੈਨੇਡਾ ਹੀ ਓਏ,
ਆਪਣਾ ਹੀ।
ਆਪਣਾ ਹੀ ਹੈ। ਚਲੋ ਆਪਣਾ ਹੀ ਸਹੀ ਹੈ। ਉਹ ਤੁਸੀਂ ਸਾਹਮਣੇ ਦੇਖ ਸਕਦੇ ਯਾਰ, ਰੋਡ ਲੱਭ ਰਿਹਾ, ਉਹ ਦੇਖ ਸਕਦੇ ਤੁਸੀਂ। ਆਹ ਵੇਖੋ ਰੋਡ ਇਧਰੋਂ, ਉਹ ਵੇਖੋ ਸਾਹਮਣੇ ਰੋਡ ਲੱਭ ਰਿਹਾ ਇਥੋਂ, ਬਟਾਲਾ ਰੋਡ ਲੱਭ ਰਿਹਾ। ਤੇ ਇਧਰ ਪਾਸੇ ਸਾਰੇ ਪਾਸੇ ਗੁੱਡੀਆਂ ਇੱਧਰ। ਸੋ ਮੇਰੇ ਵੀਰਿਓ, ਹਵਾ ਤਾਂ ਬਹੁਤ ਹੀ ਘੱਟ ਚੱਲ ਰਹੀ ਹੈ, ਪਰ ਆਪਾਂ ਗੁੱਡੀ ਉਡਾਉਣਾ ਨਹੀਂ ਹਟ ਰਹੇ ਕਿਉਂਕਿ ਹਵਾ ਬਹੁਤ ਹੀ ਘੱਟ ਹੈ ਤੇ ਗੁੱਡੀ ਉਡਾ ਰਹੇ ਆ। ਤੇ ਇਸ ਕਰਕੇ ਤੁਸੀਂ ਦੇਖ ਸਕਦੇ ਹੋ ਤੇ ਬਾਹਾਂ ਮਾਰ ਮਾਰ ਮੁੰਡਾ ਥੱਕ ਗਿਆ। ਪਹਿਲਾਂ ਲਾਈ ਸੀ, ਹੁਣ ਫੇਰ ਵਧਾਈ ਹੈ। ਆਹ ਗੁੱਡੀ ਉੱਡ ਰਹੀ ਸਾਡੀ ਤੇ ਮੁੰਡਾ ਪੂਰਾ ਥੱਕ ਗਿਆ ਇਸ ਟਾਈਮ। ਬਹੁਤ ਜ਼ਿਆਦਾ ਕੰਮ ਮਾੜਾ ਹੋ ਰਿਹਾ ਵੀਰੇ। ਉਹ ਹੱਥ ਮਾਰ ਮਾਰ ਮੁੰਡਾ ਥੱਕ ਗਿਆ ਆ ਤੇ ਪਰ ਹੁਣ ਇਹ ਸਾਈਡ ਤੇ ਲੈਂਦੀ ਗੁੱਡੀ ਇਹਨੇ ਤੇ ਕਹਿੰਦਾ ਪੇਚੇ ਲਾਣੇ ਆ ਤੇ ਹੱਥ ਹੱਥ ਚੱਲ ਰਹੇ ਨੇ। ਆਹ ਦੋਵੇਂ ਲੱਗੇ ਨੇ ਪੇਚੇ ਹੁਣ। ਓਏ ਵਡਵਾਈ ਨਾ
ਓਕੇ ਓਕੇ ਸਰ।
ਕਿਤੇ ਕੰਮ ਖਰਾਬ ਨਾ ਹੋ ਜੇ। ਸੋ ਮੇਰੇ ਵੀਰੋ, ਪੇਚੇ ਤੇ ਪੇਚਾ ਲੱਗ ਰਿਹਾ ਏ, ਤੁਸੀਂ ਦੇਖ ਸਕਦੇ ਹੋ। ਆਏ ਜਿਹੜਾ ਕੈਨੇਡਾ ਵਾਲਾ ਆ ਸਾਡਾ ਆ ਤੇ ਜਿਹੜਾ ਦੂਜਾ ਆ ਆ ਕਿਸੇ ਹੋਰ ਦਾ ਆ। ਤੇ ਪੇਚੇ ਤੇ ਚੱਲ ਰਿਹਾ ਏ ਤੇ ਪਿੱਛੋਂ ਵੀ ਗੁੱਡੀਆਂ ਆ ਰਹੀਆਂ ਨੇ। ਪਿੱਛੇ ਤੁਸੀਂ ਦੇਖ ਸਕਦੇ ਗੁੱਡੀਆਂ ਆ ਰਹੀਆਂ ਨੇ ਤੇ ਸੂਰਜ ਦੇਵਤਾ ਸਾਹਮਣੇ ਸਾਡੇ। ਤੇ ਗੁੱਡੀਆਂ ਕਹਿੰਦੀਆਂ ਅੱਜ ਤੇ ਇੱਕ ਉੱਪਰ ਆ ਰਹੀ ਹੈ ਤੇ ਇੱਕ ਲੱਗ ਰਹੇ ਨੇ ਪੇਚੇ, ਪਤਾ ਨਹੀਂ ਕਿਹੜੀ ਵੱਢੀ ਜਾਣੀ ਗਾਈਜ਼।
ਤੇ ਮੁੰਡਾ ਪੂਰੇ ਹੱਥ ਦੇ ਹੱਥ ਮਾਰ ਰਿਹਾ ਹੈ, ਹੱਥ ਦੇ ਹੱਥ ਮਾਰ ਰਿਹਾ ਹੈ। ਤੇ ਤੁਸੀਂ ਦੇਖ ਸਕਦੇ ਹੋ ਪੇਚਾ ਕਹਿੰਦੇ ਹੁਣ ਛੁੱਟ ਚੁੱਕਿਆ ਏ ਤੇ ਹੁਣ ਮੁੰਡੇ ਗੁੱਡੀ ਹੜੁੰਬਣ ਦੀ ਤਿਆਰੀ ਕਰ ਰਹੇ ਨੇ। ਤੇ ਹੁਣ ਆਪਾਂ ਦੇਖਾਂਗੇ ਕੀ ਹੁੰਦਾ ਆ। ਸੋ ਜਸ਼ਨਦੀਪ ਸਿੰਘ ਨਾਲ ਹੋ ਗਏ ਨੇ ਸਾਡੇ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਤੇ ਦੂਜੀ ਵਾਰੀ ਹੁਣ ਦੱਸ ਰਹੇ ਹਾਂ ਕਿ ਪੇਚੇ ਲੱਗ ਰਹੇ ਨੇ ਫਿਰ ਹਵਾ ਦੇ ਕਾਰਨ ਪੇਚੇ ਰੁਕ ਰਹੇ ਮੇਰੇ ਵੀਰਿਓ, ਹਵਾ ਦੇ ਕਾਰਨ ਪੇਚੇ ਜੋ ਰੋਕੀ ਜਾਂਦੇ ਨੇ। ਸਾਰੀ ਗਲਤੀ ਆ ਰਹੀ ਹਵਾ ਦੀ। ਸਵੇਰ ਦਾ ਫੋਨ ਕੀਤਾ ਸੀਗਾ ਪਰ ਹੁਣ ਜਾ ਕੇ ਆਪਾਂ ਆਏ ਹੋਏ ਆ ਤੇ ਬਿਜ਼ੀ ਤੁਹਾਨੂੰ ਪਤਾ ਵਿਅਕਤੀ ਅਸੀਂ, ਤੁਹਾਨੂੰ ਪਤਾ ਬਿਜ਼ੀ ਵਿਅਕਤੀ ਤੇ ਹੱਥ ਦੇ ਹੱਥ ਚੱਲ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਕਹਿੰਦਾ ਹੱਥ ਮਾਰਨਾ ਹੀ ਪੇਚਾ ਮੇਰੇ ਵੀਰੇ ਛੁੱਟ ਚੁੱਕਿਆ ਮੇਰੇ ਹਿਸਾਬ ਨਾਲ, ਨਹੀਂ ਲੱਗਾ ਏ ਮੇਰੇ ਵੀਰੇ। ਉਹ ਹੱਥ ਦੇ ਹੱਥ ਚੱਲ ਰਹੇ ਨੇ। ਆਹ ਥੱਲੇ ਨੂੰ ਆ ਗਈ, ਥੱਲੇ ਨੂੰ, ਉਹ ਥੱਲੇ ਨੂੰ ਗਈ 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 ਗਈ। ਆਹ ਫੜ ਲਓ ਫੜ ਲਓ ਫੜ ਲਓ ਫੜ ਲਓ, ਉਹ ਗਈ ਉੱਤੇ।
ਚੱਲ ਗਏ,
ਆ ਬਾਈ ਨਹੀਂ ਹੋਈ,
ਹੋ ਗਈ ਉਹਦੀ।
ਉਹ ਗਈ ਗਾਈਸ। ਤੇ ਤੁਹਾਨੂੰ ਮਿਲਦਾ ਇੱਕ ਟੁੱਟੀ ਡੰਡੀ ਵਾਲਾ ਕੱਪ ਤੇ ਗੁੰਝਲਾਂ ਤੁਸੀਂ ਦੇਖ ਸਕਦੇ ਹੋ।
ਮਿੱਤਰੋ, ਗੁੰਝਲਾਂ ਦੇਖੋ ਪੈ ਗਈਆਂ ਥੱਲੇ,
ਤੇ ਗੱਟੂ ਮੁੰਡੇ ਨੇ ਸਵੇਰ ਦਾ ਅੱਜ ਖੋਲਿਆ ਨਵਾਂ, ਤੇ ਪਰ
ਗੁੱਡੀ ਨਹੀਂ ਵੱਢੀ ਜਾ ਰਹੀ ਹੈ,
ਗੁੱਡੀ ਨਹੀਂ ਵੱਢੀ ਜਾ ਰਹੀ ਕਿਉਂਕਿ ਹਵਾ ਦੀ ਕਸੂਰ ਹੈ, ਧੱਕਾ ਤੇ ਬਹੁਤ ਹੋ ਰਿਹਾ।
ਧੱਕਾ ਹੀ ਜਾ ਰਿਹਾ ਧੱਕਾ। ਗਾਇਸ, ਗੁੱਡੀ ਗਈ, ਗੁੱਡੀ ਗਈ ਗਾਇਸ, ਗੁੱਡੀ ਗਈ,
ਗਾਇਸ ਗੁੱਡੀ ਆ ਰਹੀ ਹੈ ਗਾਇਸ,
ਗੁੱਡੀ ਤੋਂ ਗਾਇਸ।
ਗੁੱਡੀ ਹੜੁੰਬਣੀ ਪੈਣੀ ਹੁਣ। ਆਹ ਦੇਖੋ ਮੇਰੇ ਵੀਰੇ, ਉਹ ਮੁੰਡਾ ਪੂਰਾ ਜ਼ੋਰ ਲਾ ਰਿਹਾ ਗੁੱਡੀ ਹੜੁੰਬਣ ਲਈ ਤੇ ਪਿੱਛੇ ਇੱਕ ਫੁਰਫੁਰ ਕਰਦੀ ਆ ਰਹੀ ਹੈ ਕੈਨੇਡਾ ਵਾਲੀ।
ਓ ਮਿੱਤਰੋ, ਇਹ ਕਿਸਨੇ ਪਕੜ ਲਈ ਹੈਗੀ?
ਕਿਸ ਨੇ ਪਕੜ ਲਈ ਹੈਗੀ?
ਮਿੱਤਰੋ, ਖੀਚਣੀ ਪੜੇਗੀ।
ਸੋ ਮੇਰੇ ਵੀਰਿਓ, ਆ ਸਾਹਮਣੇ ਮੁੰਡਾ ਲਾਲ ਪਰੀ
ਉਹ ਗਈ ਏ,
ਗਈ ਆ ਤੇਰੇ ਸਦਕੇ ਚੌਬਰ ਪੂਰੇ ਸਾਈਡ ਤੇ ਕੱਢ ਲਈ ਮੇਰੇ ਵੀਰਿਓ, ਸਾਈਡ ਤੇ ਕੱਢ ਲਈ ਆ ਕਿਉਂਕਿ ਥੱਲੇ ਡੋਰ ਦੇ ਪੈ ਗਏ ਨੇ ਗੁੰਝਲ ਮੇਰੇ ਵੀਰਿਓ।
ਗਈ ਉਹਨਾਂ ਦੀ, ਸਾਡੀ ਨਹੀਂ।
ਤੇ ਗੱਟੂ ਆ ਪਿਆ ਤੇ ਇਹ ਸਾਈਡ ਤੇ ਗੁੰਝਲ ਤੁਸੀਂ ਦੇਖ ਸਕਦੇ ਹੋ ਕਿੰਨੇ ਪੈ ਹੋ ਪੈ ਚੁੱਕੇ ਨੇ। ਤੇ ਬਾਕੀ
ਆ ਤੁਸੀਂ ਦੇਖ ਸਕਦੇ ਜੇ,
ਦੇਖ ਸਕਦੇ ਹੋ ਗੁੱਡੀ ਕਰ ਲਈ ਸਾਈਡ ਤੇ ਹੁਣ ਇਹਨੇ
ਗੁੰਝਲਾਂ ਕੱਢਣੀਆਂ ਪੈਣੀਆਂ ਭਾਈ,
ਗੁੰਝਲਾਂ ਕੱਢਣੇ ਪੈਣੀਆਂ।
ਡੋਰ ਮਹਿੰਗੀ ਬੜੀ।
ਹਾਂ, ਡੋਰ ਤੇ ਮਹਿੰਗੀ ਹੈ। ਇੱਕ ਗੁੱਡੀ ਵੱਢੀ ਗਈ ਹੈ, ਸੋ ਬਹੁਤ ਮਨ ਨੂੰ ਤਸੱਲੀ ਮਿਲ ਰਹੀ ਹੈ। ਇਸ ਕਾਂਡੀਆਂ ਦੇਖੋ ਤੁਸੀਂ, ਚੋਬਰ ਕਾਂਡੀਆਂ ਪਾ ਰਿਹਾ ਏ। ਨਾ ਵੇ ਨਾ, ਨਾ ਵੇ ਨਾ, ਨਾ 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 ਨਾ।
ਓ ਬੱਬੇ।
ਮੈਂ ਜਸ਼ਨ ਲਾ ਰਿਹਾ ਪੇਚੇ,
ਮਿੱਤਰੋ, ਦੋ ਗੁੱਡੀਆਂ ਵੜ ਕੇ ਦੋ
ਦੋ ਗੁੱਡੀਆਂ ਵੱਢ ਰਹੀਆਂ।
ਪੰਦਰਾਂ ਰੁਪਏ, ਵੀਹ ਰੁਪਏ ਪੂਰੇ ਹੋ ਗਏ।
ਵੀਹ ਰੁਪਏ ਪੂਰੇ ਹੋ ਗਏ ਗਾਇਸ ਨੇ, ਪਰ ਕੋਈ ਗੱਲ ਨਹੀਂ, ਤੁਹਾਨੂੰ ਪਤਾ ਹੀ ਹੈ ਹਜੇ ਤੇ
ਹਲੇ ਚੱਲੀ ਜਾਣਾ ਮੁਕੱਦਮਾ, ਚੱਲੀ ਜਾਏਗਾ।
ਹਾਏ ਚੱਲੀ ਜਾਣਾ ਮੁਕੱਦਮਾ। ਕਿਉਂ? ਕਿਉਂਕਿ ਇਹ ਗੁੱਡੀਆਂ ਬੜੀਆਂ, ਗੁੱਡੀ ਉੱਡ ਰਹੀ ਹੈ ਤੇ ਗੁੱਡੀਆਂ ਹੈ ਬਹੁਤ ਜ਼ਿਆਦਾ ਨੇ।
ਲੈ ਗੁੱਡੀ ਉੱਡ ਰਹੀ ਹੈ,
ਇੱਧਰ ਵੇਖੋ ਗਾਇਸ ਮੇਰੇ ਵੀਰੇ, ਉਹ ਗੁੱਡੀਆਂ ਬਹੁਤ ਜ਼ਿਆਦਾ ਹੀ ਨੇ। ਆ ਯਾਰ ਤੂੰ ਉਹ ਸਾਹਮਣੇ ਨਾ ਮੁੰਡਿਆਂ ਨੇ ਗੁੱਡੀ ਫੜ ਲਈ ਸਾਡੀ ਤੇ ਕੋਚ ਸਾਹਿਬ ਪੂਰੇ ਗੁੱਸੇ 'ਚ ਆਏ ਹੋਏ ਨੇ।
ਹੁੰਦਾ ਨਹੀਂ ਪਿਆ, ਛੱਡ ਗੁੱਡਾ ਵੀ।
ਕੋਚ ਸਾਹਿਬ ਪੂਰੇ ਗੁੱਸੇ ਚ ਆਏ ਹੋਏ ਨੇ। ਤੁਸੀਂ ਮੇਰੇ ਵੀਡੀਓ ਪਿੱਛੇ ਦੇਖ ਸਕਦੇ ਹੋ, ਪਿੱਛੇ ਪੂਰੇ ਲੋਕੀ ਕੋਠਿਆਂ ਚੜੇ ਹੋਏ ਨੇ, ਗੁੱਡੀਆਂ ਉੱਡ ਰਹੀਆਂ ਨੇ। ਇੱਧਰ ਸਾਈਡ ਸਾਰੇ ਪਾਸੇ ਗੁੱਡੀਆਂ ਉੱਡ ਰਹੀਆਂ ਨੇ।
ਓਏ।
ਓਏ।
ਦੋ ਥੂ ਹੋ ਗਈ ਗਾਇਸ, ਥੂ।
ਬਹੁਤ ਵੱਡੀ ਥੂ ਹੋ ਗਈ ਹੈ ਮੇਰੇ ਵੀਰਿਓ। ਕਹਿੰਦੇ ਮੁੰਡਿਆਂ ਨੇ ਗੁੱਡੀਆਂ ਉਡਾ ਲਈਆਂ ਨੇ ਤੇ ਹੁਣ ਡੋਰ ਇਕੱਠੀ ਕਰ ਰਹੇ ਨੇ, ਤੇ ਹੁਣ ਦਿਲ ਨੂੰ ਲੱਗ ਰਿਹਾ ਥੋੜਾ ਦੁੱਖ, ਕਿਉਂਕਿ ਗੱਟੂ ਹੁਣ ਦੂਜੇ ਮੁੰਡੇ ਨੇ ਫੜਿਆ ਸੀਗਾ। ਆਹ ਦੇਖੋ, ਗੱਟੂ ਹੁਣ ਇੰਨਾ ਡਾਈ ਸੀਗੀ, ਮੇਰੇ ਹਿਸਾਬ ਨਾਲ ਗੱਟੂ ਨਾ ਸਹੀ ਨਹੀਂ ਹੈਗਾ। ਸੋ ਆਪਾਂ ਹੁਣ ਗੁੱਡੀ ਉਡਾ ਕੇ ਬਹਿ ਚੁੱਕੇ ਆ। ਸੋ ਮੇਰੇ ਵੀਡੀਓ, ਮਿਲਦੇ ਆ ਤੁਹਾਨੂੰ ਕਿਸੇ ਅਗਲੇ ਵਲੋਗ ਵਿੱਚ, ਤੇ ਇਸ ਵਲੋਗ ਵਿੱਚ ਇੰਨਾ ਹੀ। ਤੇ ਵਧੀਆ ਲੱਗਾ ਤੇ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਨਾਲੋਂ ਨਾਲ ਮੇਰੇ ਵੀਡੀਓ, ਤੇ ਮਿਲਦੇ ਆ ਕਿਸੇ ਅਗਲੇ ਨੈਕਸਟ ਵਲੋਗ ਵਿੱਚ, ਤੇ ਬਾਏ, ਟੇਕ ਕੇਅਰ। ਤੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਮਿੱਤਰੋ, ਕਿਉਂਕਿ ਮਿਹਨਤ ਬਹੁਤ ਲੱਗੀ, ਬਾਹਾਂ ਥੱਕੀਆਂ ਸਾਡੀਆਂ ਆਪਣੀਆਂ।
ਓਹੋ ਹੋ।
ਓਹੋ ਹੋ।
ਸੋ ਮੇਰੇ ਵੀਡੀਓ, ਮਿਲਦੇ ਆ ਅਗਲੇ ਵੀਡੀਓ ਵਿੱਚ, ਟੇਕ ਕੇਅਰ।